ਕਿ ਇੱਕ ਤਰਫ ਵਿਅਕਤੀ ਇੰਨੀ ਵੱਡੀ ਗੱਲ ਕਹਿ ਰਿਹਾ ਕਿ ਮੇਰੇ ਮਰਨ ਤੋਂ ਬਾਅਦ ਰੱਖ ਲਈ ਤੇ ਮੇਰੇ ਜਿਉਂਦਿਆਂ ਜੀ ਇਸ ਘਰ 'ਚ ਕੁੱਤਾ ਨਹੀਂ ਹੋਣਾ ਚਾਹੀਦਾ, ਤੇ ਹੁਣ ਤੁਸੀਂ ਅਵਾਰਾ ਗਲੀਆਂ 'ਚ ਫੜ ਕੇ ਦਰਜਨਾਂ ਕੁੱਤੇ ਦੁਕਾਨ ਤੇ ਘਰ 'ਚ ਲੱਖਾਂ ਰੁਪਏ ਲਾਣੇ ਸ਼ੁਰੂ ਕਰਤੇ। ਐਡਾ ਕੀ ਝਟਕਾ ਲੱਗਾ, ਐਡਾ ਕੀ ਦਿਮਾਗ 'ਚ ਆਇਆ?
ਮੇਰੇ ਨਾਲ ਪਿੱਛੇ ਜੇ ਪਰਿਵਾਰ ਨੇ ਕਿਹਾ ਵੀ ਇੱਦਾਂ ਮੈਂ ਤੁਹਾਨੂੰ ਛੱਡ ਸਕਦਾ ਵਾਂ, ਮੈਂ ਡੌਗ ਨਹੀਂ ਛੱਡ ਸਕਦਾ, ਕਿਉਂਕਿ ਮੈਂ ਡੌਗ ਅੱਜ ਵੀ ਹਰ ਰਿਸ਼ਤੇਦਾਰ ਭੈਣ ਭਰਾ ਨੂੰ ਇਹ ਕਹਿਣਾ ਕਿ ਮੈਂ ਡੌਗ ਨਹੀਂ ਛੱਡ ਸਕਦਾ, ਮੈਂ ਪਰਿਵਾਰ ਛੱਡ ਸਕਦਾ ਵਾਂ, ਕਿਉਂਕਿ ਮੇਰਾ ਦਿਮਾਗ ਜਿਹੜਾ ਵਾ ਇਹਨਾਂ 'ਤੇ ਹੀ ਲੱਗਾ ਹੋਇਆ ਵਾ। ਉਹ ਡੌਗ ਮੈਂ ਰਾਤ ਦੇ 11 ਵਜੇ ਆਵਾਂ, 12 ਵਜੇ ਆਵਾਂ, ਜਿਹੜੀ ਡੌਗ ਮਰ ਗਈ ਆ, ਉਹਨੇ ਓਨਾ ਚਿਰ ਬੂਹੇ ਦੇ ਵਿੱਚ ਰਹਿਣਾ ਖੜੀ ਕੇ। ਮੈਂ ਪਹਿਲੀ ਗੱਲ ਤਾਂ ਮੈਂ ਉਹਨੂੰ ਗੱਡੀ 'ਚ ਨਾਲ ਹੀ ਲੈ ਜਾਂਦਾ ਨਾ।
ਸ਼ਾਇਦ ਉਹ ਸਦਮਾ ਸੀਗਾ ਇੱਕ ਦਿਲ ਤੇ।
ਹਾਂ, ਅਤੇ ਜਿੱਦਣ ਉਹ ਮਰਦੀ ਆ, ਮੈਂ ਕਾਫੀ ਸਾਡਾ 5-7 ਦਿਨ 10 ਦਿਨ ਬਹੁਤ ਮੂਡ ਖਰਾਬ ਰਿਹਾ। ਫਿਰ ਮੈਂ ਆ ਲੈਬਰਾ ਫਿਰ ਡੌਗ ਲੈ ਕੇ ਆ। ਬਾਕੀ ਉਸ ਡੌਗ ਨੇ ਮੇਰਾ ਇਹੋ ਜਿਹਾ ਸਿਸਟਮ ਬਣਾ ਤਾ ਮਨ ਦਾ ਕਿ ਮੈਂ ਕਹਿੰਦਾ ਕਿ ਮੇਰੇ ਕੋਲ ਰੱਬ ਜਗ੍ਹਾ ਦੇਵੇ ਕਿਤੇ ਅਤੇ ਮੈਂ ਹੋਰ ਵੀ ਜਿਹੜੇ ਗਲੀਆਂ 'ਚ ਫਿਰਦੇ ਆ ਮੈਂ ਉਹ ਵੀ ਰੱਖ ਲਾਂ।
ਕੀ ਇੱਦਾਂ ਦਾ ਕੀ ਹੋਇਆ ਕੀ ਸੀਗਾ ਕਿ ਇੱਕ ਤਰਫ ਵਿਅਕਤੀ ਇੰਨੀ ਵੱਡੀ ਗੱਲ ਕਹਿ ਰਿਹਾ ਕਿ ਮੇਰੇ ਮਰਨ ਤੋਂ ਬਾਅਦ ਰੱਖ ਲਈ ਤੇ ਮੇਰੇ ਜਿਉਂਦਿਆਂ ਜੀ ਇਸ ਘਰ 'ਚ ਕੁੱਤਾ ਨਹੀਂ ਹੋਣਾ ਚਾਹੀਦਾ, ਤੇ ਹੁਣ ਤੁਸੀਂ ਅਵਾਰਾ ਗਲੀਆਂ 'ਚ ਫੜ ਕੇ ਦਰਜਨਾਂ ਕੁੱਤੇ ਦੁਕਾਨ ਤੇ ਘਰ 'ਚ ਲੱਖਾਂ ਰੁਪਏ ਲਾਣੇ ਸ਼ੁਰੂ ਕਰਤੇ। ਐਡਾ ਕੀ ਝਟਕਾ ਲੱਗਾ, ਐਡਾ ਕੀ ਦਿਮਾਗ 'ਚ ਆਇਆ?
ਇਹ ਤੁਸੀਂ ਤਾਂ ਨਾ ਹੀ ਪੁੱਛੋ ਤੇ ਚੰਗੀ ਗੱਲ ਆ। ਉਹ ਡੌਗ ਨੇ ਮੇਰਾ ਮਨ ਖਰਾਬ ਇੰਨਾ ਕੁ ਕਰਤਾ ਸੀ ਕਿ ਜਿੰਨਾ ਚਿਰ ਮੈਂ ਘਰੇ ਨਹੀਂ ਨਾ ਆਉਂਦਾ ਹੁੰਦਾ, ਉਹ ਡੌਗ ਮੇਰੀ ਬਾਹਰ ਬੂਹੇ 'ਚ ਬਹਿੰਦੀ ਸੀ।
ਸ਼ਾਇਦ ਇਨਸਾਨਾਂ ਨਾਲੋਂ ਮੈਨੂੰ ਲੱਗਦਾ ਅੱਜ ਵਫਾਦਾਰ ਜਾਨਵਰ ਜ਼ਿਆਦਾ। ਐਵੇਂ ਨਹੀਂ ਕਹਿੰਦੇ ਕਿ ਇਨਸਾਨ ਨਾਲ ਕੀਤਾ ਮੋਹ ਕੰਮ ਆਵੇ ਨਾ ਆਵੇ, ਉਹ ਆਪਾਂ ਨੂੰ ਪਿਆਰ ਦੇਵੇ ਨਾ ਦੇਵੇ, ਲੇਕਿਨ ਜਾਨਵਰ ਅਜਿਹੀ ਚੀਜ਼ ਹੈ, ਇੱਕ ਵਾਰ ਮੋਹ ਪਾ ਲਿਆ ਤੇ ਫਿਰ ਸਿਰਫ ਤੁਹਾਡੇ ਤੱਕ ਮਤਲਬ ਇਹ ਸੀਮਤ ਆ, ਤੁਹਾਡੇ ਨਾਲ ਇੰਨਾ ਪਿਆਰ ਪਾ ਲੈਣਗੇ ਕਿ ਤੁਸੀਂ ਇਹਨਾਂ ਬਿਨਾਂ ਰਹਿ ਨਹੀਂ ਸਕਦੇ।
ਮੇਰੇ ਨਾਲ ਪਿੱਛੇ ਜੇ ਪਰਿਵਾਰ ਨੇ ਕਿਹਾ ਵੀ ਇੱਦਾਂ ਮੈਂ ਤੁਹਾਨੂੰ ਛੱਡ ਸਕਦਾ ਵਾਂ, ਮੈਂ ਡੌਗ ਨਹੀਂ ਛੱਡ ਸਕਦਾ, ਕਿਉਂਕਿ ਮੈਂ ਡੌਗ ਅੱਜ ਵੀ ਹਰ ਰਿਸ਼ਤੇਦਾਰ ਭੈਣ ਭਰਾ ਨੂੰ ਇਹ ਕਹਿਣਾ ਕਿ ਮੈਂ ਡੌਗ ਨਹੀਂ ਛੱਡ ਸਕਦਾ, ਮੈਂ ਪਰਿਵਾਰ ਛੱਡ ਸਕਦਾ ਵਾਂ, ਕਿਉਂਕਿ ਮੇਰਾ ਦਿਮਾਗ ਜਿਹੜਾ ਵਾ ਇਹਨਾਂ 'ਤੇ ਹੀ ਲੱਗਾ ਹੋਇਆ ਵਾ। ਉਹ ਡੌਗ ਮੈਂ ਰਾਤ ਦੇ 11 ਵਜੇ ਆਵਾਂ, 12 ਵਜੇ ਆਵਾਂ, ਜਿਹੜੀ ਡੌਗ ਮਰ ਗਈ ਆ, ਉਹਨੇ ਓਨਾ ਚਿਰ ਬੂਹੇ ਦੇ ਵਿੱਚ ਰਹਿਣਾ ਖੜੀ ਕੇ। ਮੈਂ ਪਹਿਲੀ ਗੱਲ ਤਾਂ ਮੈਂ ਉਹਨੂੰ ਗੱਡੀ 'ਚ ਨਾਲ ਹੀ ਲੈ ਜਾਂਦਾ ਨਾ।
ਸ਼ਾਇਦ ਉਹ ਸਦਮਾ ਸੀਗਾ ਇੱਕ ਦਿਲ ਤੇ।
ਹਾਂ, ਅਤੇ ਜਿੱਦਣ ਉਹ ਮਰਦੀ ਆ, ਮੈਂ ਕਾਫੀ ਸਾਡਾ 5-7 ਦਿਨ 10 ਦਿਨ ਬਹੁਤ ਮੂਡ ਖਰਾਬ ਰਿਹਾ। ਫਿਰ ਮੈਂ ਆ ਲੈਬਰਾ ਫਿਰ ਡੌਗ ਲੈ ਕੇ ਆ। ਬਾਕੀ ਉਸ ਡੌਗ ਨੇ ਮੇਰਾ ਇਹੋ ਜਿਹਾ ਸਿਸਟਮ ਬਣਾ ਤਾ ਮਨ ਦਾ ਕਿ ਮੈਂ ਕਹਿੰਦਾ ਕਿ ਮੇਰੇ ਕੋਲ ਰੱਬ ਜਗ੍ਹਾ ਦੇਵੇ ਕਿਤੇ ਅਤੇ ਮੈਂ ਹੋਰ ਵੀ ਜਿਹੜੇ ਗਲੀਆਂ 'ਚ ਫਿਰਦੇ ਆ ਮੈਂ ਉਹ ਵੀ ਰੱਖ ਲਾਂ।
ਬੜੀ ਵੱਡੀ ਸੋਚ ਹੈ। ਤੇ ਕਿਤੇ ਨਾ ਕਿਤੇ ਜਦੋਂ ਤੁਸੀਂ ਇਸ ਤਰੀਕੇ ਨਾਲ ਇਹਨਾਂ ਨੂੰ ਘਰ 'ਚ ਪਾ ਲਿਆ, ਤੁਸੀਂ ਬੈੱਡਾਂ 'ਤੇ ਬਿਠਾਇਆ ਇਹਨਾਂ ਨੂੰ, ਆਪਣੇ ਬਿਸਤਰਿਆਂ ਦੇ ਵਿੱਚ ਤੁਹਾਡੇ ਮੈਂ ਦੇਖਿਆ ਬੈਠਦੇ ਨੇ, ਤੇ ਕਦੀ ਇਹ ਨਹੀਂ ਮਹਿਸੂਸ ਹੋਇਆ ਯਾਰ ਕੋਈ ਇਨਫੈਕਸ਼ਨ ਨਾ ਹੋ ਜੇ, ਕੋਈ ਇਹਨਾਂ ਦੇ ਵਿੱਚ ਕੋਈ ਕੀਟਾਣੂ ਜਾਂ ਕੋਈ ਚੰਮ ਦੇ ਕੋਈ ਇਸ ਤਰੀਕੇ ਦੇ ਆਪਣੇ ਨਾ ਲੱਗ ਜਾਣ ਕਿ ਮੈਨੂੰ ਨਾ ਕੋਈ ਦਿੱਕਤ ਆ ਜਾਏ? ਅੱਜ ਕੱਲ੍ਹ ਤੇ ਲੋਕ ਇਹ ਵੀ ਕਈ ਵਾਰੀ ਮਨਾ ਕਰ ਦਿੰਦੇ ਆ ਕਿ ਗਲੀ ਦੇ ਅਵਾਰਾ ਕੁੱਤੇ ਨੂੰ ਹੱਥ ਨਹੀਂ ਲਾਉਣਾ, ਇਨਫੈਕਸ਼ਨ ਹੋ ਜੂਗੀ, ਕਿ ਬਿਮਾਰੀ ਹੋ ਜੂਗੀ। ਤੁਹਾਨੂੰ ਨਹੀਂ ਕਦੀ ਇਹ ਕੁਛ ਮਹਿਸੂਸ ਹੋਇਆ ਜਾਂ ਮਨ 'ਚ ਆਇਆ ਕਿ ਯਾਰ ਬੈੱਡਾਂ 'ਤੇ?
ਮੈਂ ਤੇ ਜਦੋਂ ਦੇ ਡੌਗ ਰੱਖੇ ਆ, ਮੈਂ ਤੇ ਸਿਰ ਪੀੜ ਦੀ ਕਦੀ ਗੋਲੀ ਵੀ ਨਹੀਂ ਲਈ, ਕਦੀ BP ਵੀ ਨਹੀਂ ਚੈੱਕ ਕਰਾਇਆ। ਲੋਕੀ ਰੋਜ਼ ਡਾਕਟਰ ਤੋਂ ਤੁਰੇ ਰਹਿੰਦੇ ਆ। ਇਹ ਤੇ ਮੇਰੇ ਨਾਲ ਸਿਆਲ ਦੇ ਵਿੱਚ ਉਹ ਦੋ ਨਿੱਕੇ ਆ, ਉਹ ਮੇਰੇ ਨਾਲ ਚੜ੍ਹ ਕੇ ਸੌਂ ਜਾਂਦੇ ਆ।
ਹੁਣ ਆਹ ਜਿਹੜੀ ਡੌਗ ਚਿੱਟੀ ਫਿਰਨ ਦੀ ਆ, ਇਹ ਸਾਡੇ ਗਵਾਂਢੀਆਂ ਨੇ, ਵੱਡੇ ਡੌਗ ਨੇ ਉਹਦਾ ਮੂੰਹ 'ਚ ਪਾ ਲਿਆ ਸਿਰ, ਖਾਣ ਤੋਂ ਲੜ ਪਏ ਤੇ ਉਹਨਾਂ ਸਿਰ ਜਿਹੜਾ ਉਹਦਾ ਹੱਡੀ ਕਰੈਕ ਹੋ ਗਈ।
ਹੂੰ ਹੂੰ
ਇਹਦਾ ਮੈਂ ਯੂਨੀਵਰਸਿਟੀ ਲੁਧਿਆਣੇ ਇਲਾਜ ਕਰਾਇਆ, ਸਿਰ ਦਾ ਐਕਸਰੇ ਕਰਾਇਆ, ਇਲਾਜ ਕਰਾਇਆ ਤੇ ਉਸ ਤੋਂ ਬਾਅਦ ਇਹਨੂੰ ਅਸੀਂ ਰਾਤ ਹੀਟਰ ਥੱਲੇ ਸੇਕਾ ਦਿੱਤਾ। ਤੇ ਮੇਰੇ ਕੋਲ ਤੇ ਇੱਕ ਡੌਗ ਵਾਸਤੇ ਦੁਕਾਨ 'ਤੇ ਉਹਦੇ ਅੰਦਰ ਬੱਚੇ ਮਰ ਗਏ ਸੀ। ਫਿਰ ਅਸੀਂ ਉਹਦਾ ਅਲਟਰਾਸਾਊਂਡ ਕਰਾ ਗਿਆ, ਉਹਦੇ ਅਲਟਰਾਸਾਊਂਡ ਕਢਾ ਕੇ ਬੱਚੇ ਮਰੇ ਕਢਵਾਏ।
ਹੂੰ।
ਆਪਣੇ ਇੱਥੇ ਸਰਕਾਰੀ ਹਸਪਤਾਲ ਜਾ ਕੇ ਮੇਰੇ ਬਾਰੇ ਪੁੱਛ ਕੇ ਵੇਖੋ ਵੀ ਮੈਂ ਡੌਗ ਦੀ ਕੇਅਰ ਕਿੰਨੀ ਕੁ ਕਰਦਾ। ਬਾਕੀ ਤੁਸੀਂ ਵੇਖ ਹੀ ਲਿਆ।
ਪਰਿਵਾਰ ਦੇ ਵਿੱਚ ਕਿੰਨੇ ਜੀ ਨੇ? ਕਿਉਂਕਿ ਮੈਂ ਦੇਖ ਰਿਹਾ ਉਧਰ ਬੱਚੇ ਵੀ ਤੁਹਾਡੇ ਕਿਸ ਤਰੀਕੇ ਨਾਲ ਮਤਲਬ ਹੱਥ ਫੇਰੀ ਜਾ ਰਹੇ, ਉਹਨਾਂ ਨੇ ਵੀ ਆਪਣੀ ਗੋਦੀਆਂ 'ਚ ਬਹਾਏ ਆ। ਕਿੰਨੇ ਜੀ ਨੇ ਤੇ ਕਿੱਦਾਂ ਦਾ ਸਹਿਯੋਗ ਹੈ ਉਹਨਾਂ ਦਾ? ਤੇ ਬੱਚਿਆਂ ਨੂੰ ਵੀ ਪਹਿਲਾਂ ਹੀ ਮੋਹ ਸੀਗਾ ਜਾਂ ਤੁਹਾਡੇ ਤੋਂ ਬਾਅਦ ਪੈ ਗਿਆ?
ਇਹ ਜਿਹੜੇ ਮੇਰਾ ਭਤੀਜਾ ਤੇ ਬੇਟਾ ਨਾ, ਇਹ ਸ਼ੁਰੂਆਤ ਇਹਨਾਂ ਦੀ ਆ,
ਹੂੰ। ਸ਼ੁਰੂਆਤ ਇਹਨਾਂ ਦੀ।
ਇਹ ਬੰਨੇ ਲਿਆਉਣ ਵਾਲੇ ਮੈਨੂੰ ਇਹ ਆ।
ਹੂੰ
ਬਾਕੀ ਮੈਂ ਤਾਂ ਅੱਜ ਵੀ ਕਹਿੰਦਾ ਕਿ ਜਿੱਦਾਂ ਪਿੰਡ ਥਾਂ ਵਾ ਜਾਂ ਸ਼ਹਿਰ ਥਾਂ ਵਾ, ਹਰ ਥਾਂ ਪੰਚਾਇਤੀ ਜਗ੍ਹਾ ਜਿਹੜੀ ਆ ਸ਼ਾਮਲਾਟ ਪਈ ਹੁੰਦੀ ਆ।
ਹੂੰ ਹੂੰ
ਤੇ ਇਹ ਜਿਹੜੇ ਪੰਚਾਇਤਾਂ ਦੇ ਮੁਖੀ ਨੇ, ਇਹਨਾਂ ਨੂੰ ਇੱਕ ਸ਼ੈੱਡ ਬਣਾਉਣੇ ਚਾਹੀਦੇ ਆ ਪਿੰਡਾਂ ਵਿੱਚ, ਸ਼ਹਿਰਾਂ ਵਿੱਚ।
ਹੂੰ ਹੂੰ
ਤੇ ਜਿੰਨੇ ਵੀ ਸ਼ਹਿਰ ਗਲੀ ਮੁਹੱਲੇ ਦੇ ਡੌਗ ਨੇ, ਇਹਨਾਂ ਨੂੰ ਸਾਰਿਆਂ ਨੂੰ ਉੱਥੇ ਜਿਹੜਾ ਵਾ ਇਹ ਰੈਸਟ ਕੀਤਾ ਜਾਵੇ ਤੇ ਉਹਨਾਂ ਵਾਸਤੇ ਸਾਰਾ ਪਿੰਡ ਜਿਹੜਾ ਉਹਦਾ ਖਾਣਾ ਦਾਣਾ ਜਿਹੜਾ ਵਾ ਉੱਥੇ ਪਹੁੰਚਾਵੇ। ਜਿਹੜਾ ਆਪਾਂ ਸੜਕਾਂ 'ਤੇ ਰੱਜਿਆਂ ਨੂੰ ਰਜਾਉਂਦੇ ਹਾਂ ਨਾ, ਲੰਗਰ ਲਾਉਂਦੇ ਹਾਂ, ਇਹਦਾ ਰੱਜਿਆਂ ਨੂੰ ਰਜਾਉਣ ਵਾਲਾ ਲੰਗਰ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਮੈਂ ਕਹਿੰਦਾ ਕਿ ਜਿਹੜਾ ਅਸੀਂ ਸੜਕਾਂ 'ਤੇ ਲੰਗਰ ਲਾਉਂਦੇ ਹਾਂ, ਇਹ ਇੱਕ ਬਿਜ਼ਨਸ ਵਾ ਕਿ ਲੰਗਰ ਦੇ ਨਾਂ 'ਤੇ ਮੈਂ ਤੁਹਾਡੇ ਕੋਲ ਉਗਰਾਹੀ ਲੈ ਲਈ ਨਾ, ਤੁਸੀਂ ਨਹੀਂ ਮੈਨੂੰ ਪੁੱਛਣਾ ਕਿ ਮੈਂ ਕਿੰਨੇ ਪੈਸੇ ਲਏ ਆ, ਕਿੰਨਾ ਖਰਚਾ ਲੰਗਰ 'ਚ ਆਇਆ ਵਾ, ਕਿੰਨੇ ਮੈਂ ਲਾਏ ਆ, ਕਿੰਨੇ ਮੈਨੂੰ ਬਚੇ ਆ।
ਹੂੰ ਹੂੰ ਹੂੰ
ਇਹ ਇੱਕ ਬਹੁਤ ਵੱਡਾ ਬਿਜ਼ਨਸ ਮੈਂ ਕਹੂੰਗਾ ਕਿ ਜਿਹਨੂੰ ਲੋਕ ਕਰਦੇ ਆ। ਇਹ ਇੱਕ ਵਿਖਾਵਾ।
ਹੂੰ
ਗੁਰੂ ਘਰਾਂ 'ਚ ਲੰਗਰ ਥੋੜ੍ਹਾ ਚੱਲਣ ਦਿਆ, ਥਾਂ ਥਾਂ 'ਤੇ ਗੁਰੂ ਘਰ ਆ ਤੇ ਉੱਥੇ ਲੰਗਰ ਚੱਲਣ ਦਿਆ। ਜਿਹਨੂੰ ਲੋੜ ਆ ਪ੍ਰਸ਼ਾਦਾ ਛਕਣ ਦੀ, ਉੱਥੋਂ ਛਕ ਸਕਦਾ। ਜਿਹੜਾ ਅਸੀਂ ਸੜਕਾਂ 'ਤੇ ਰੋਕ ਰੋਕ ਕੇ ਕਾਰ, ਜੇ ਇੱਕ ਬੰਦਾ ਕਾਰ 'ਚ ਜਾਣ ਦਿਆ, ਉਹਨੂੰ ਤੁਸੀਂ ਰੋਕ ਕੇ ਪ੍ਰਸ਼ਾਦਾ ਛਕਾਉਂਦੇ ਜੋ, ਤੁਹਾਡੇ ਲਾਗੇ ਪੰਜ ਡੌਗ ਬੈਠੇ ਆ, ਉਹਨਾਂ ਨੂੰ ਤੁਸੀਂ ਪੁੱਛਦੇ ਨਹੀਂ ਜੋ।
ਹੂੰ ਹੂੰ
ਉਹ ਰੱਜਿਆਂ ਨੂੰ ਰਜਾਉਣਾ ਨਾ। ਹਰ ਪਿੰਡ, ਹਰ ਸ਼ਹਿਰ, ਹਰ ਗਲੀ ਮੁਹੱਲੇ ਦੇ ਵਿੱਚ ਡੌਗ ਫਿਰਦੇ ਆ।
ਹੂੰ
ਲੋਕ ਕਹਿੰਦੇ ਆ ਕਿ ਇਹ ਅਵਾਰਾ ਡੌਗ ਪੈਂਦੇ ਆ। ਤੁਸੀਂ ਮੇਰੇ ਘਰ ਆਏ, ਤੁਹਾਨੂੰ ਪਏ ਮੇਰੇ ਡੌਗ? ਅਸੀਂ ਘਰੋਂ ਬਾਹਰ ਜਾਂਦੇ ਹਾਂ, ਸਾਨੂੰ ਭੁੱਖ ਲੱਗੀ ਹੋਵੇ, 10 ਮਿੰਟ ਰੋਟੀ ਲੇਟ ਹੋ ਜੇ, ਅਸੀਂ ਸਾਰੇ ਜੀਆਂ ਦੀ ਭਾਅ ਦੀ ਬਣਾ ਦਿੰਦੇ ਹਾਂ। ਹੁਣ ਜਿਹੜਾ ਡੌਗ ਨੂੰ ਰੋਟੀ ਖਾਣ ਨੂੰ ਨਹੀਂ ਮਿਲਦੀ, ਉਹ ਤੁਹਾਨੂੰ ਵੱਢੂਗਾ ਹੀ, ਪਿਆਰ ਥੋੜ੍ਹੀ ਕਰੇਗਾ।
ਹੂੰ। ਭੁੱਖ ਨਾਲ ਤੇ ਇਨਸਾਨ ਵੀ ਪਾਗਲ ਹੋ ਜਾਂਦਾ।
ਉਹ ਵੀ ਹੋ ਜਾਂਦਾ ਕਿ ਨਹੀਂ ਪਾਗਲ ਹੋ ਜਾਂਦਾ? ਉਹਨੂੰ ਅਜੇ ਆਸ ਹੁੰਦੀ ਆ ਵੀ ਮੈਨੂੰ ਰੋਟੀ ਮਿਲ ਜਾਣੀ ਹੈ ਜਾਂ ਪੱਕ ਜਾਣੀ ਹੈ। ਇਹਨਾਂ ਨੂੰ ਤੇ ਆਸ ਹੀ ਕੋਈ ਨਹੀਂ।
ਹੂੰ
ਜੇ ਆਸ ਹੈਗੀ ਤੇ ਤੁਸੀਂ ਦੱਸ ਦਿਓ ਵੀ ਇਹਨਾਂ ਨੂੰ ਕੋਈ ਆਸ ਹੈਗੀ ਆ। ਇਹਨਾਂ ਨੂੰ ਡੰਡੇ ਤੇ ਭਾਵੇਂ ਕੋਈ ਮਾਰੇ, ਨਫ਼ਰਤ ਭਾਵੇਂ ਇਹਨਾਂ ਤੋਂ ਦੂਣੀ ਕਰੇ, ਪਰ ਇਹਨਾਂ ਨੂੰ ਕੋਈ ਰੋਟੀ ਪਾ ਕੇ ਨਹੀਂ ਰਾਜੀ।
ਮੈਂ ਪਰ ਇੱਕ ਕਹਾਣੀਆਂ ਵੀ ਮਤਲਬ ਕਈ ਸੁਣੀਆਂ ਨੇ ਕਿ ਕਹਿੰਦੇ ਕਿ ਇੱਕ ਰੋਟੀ ਪਾਈ ਹੋਵੇ ਨਾ ਕੁੱਤੇ ਨੂੰ ਤੇ ਸਾਰੀ ਉਮਰ ਤੁਹਾਡਾ ਅਹਿਸਾਨਮੰਦ ਹੋ ਜਾਂਦਾ। ਤੇ ਕਿਤੇ ਨਾ ਕਿਤੇ ਇਸ ਤਰੀਕੇ ਦੀਆਂ ਵੀ ਤਸਵੀਰਾਂ ਦੇਖੀਆਂ ਕਿ ਇਹਨਾਂ ਬੇਜ਼ੁਬਾਨਾਂ ਨੇ ਆਪਣੇ ਮਾਲਕ ਦੇ ਪਿੱਛੇ ਜਾਨ ਦੀਆਂ ਕੁਰਬਾਨੀਆਂ ਲਾਤੀਆਂ। ਇੱਕ ਵਿਦੇਸ਼ ਦੇ ਵਿੱਚੋਂ ਕਿੱਸਾ ਸੀਗਾ ਇੱਕ, ਉਹ ਦੇਖੋ ਉਹ ਵੀ ਆ ਗਿਆ ਇੱਕ ਕੁੱਤਾ। ਕਹਿੰਦੇ ਇੱਕ ਵਿਦੇਸ਼ ਦੇ ਵਿੱਚ ਨਾ ਇੱਕ ਕੁੱਤਾ ਸੀਗਾ, ਉਹ ਆਪਣੇ ਮਾਲਕ ਦੇ ਨਾਲ ਗਿਆ। ਉਹਦਾ ਮਾਲਕ ਗਾਂਹ ਕਿਤੇ ਚਲਾ ਗਿਆ ਤੇ ਕੁੱਤਾ ਖੜਾ ਰਿਹਾ, ਤੇ ਉਹ ਮਾਲਕ ਬਾਅਦ ਚ ਆਇਆ ਨਹੀਂ, ਉਹਨਾਂ ਕੋਈ ਘਟਨਾ ਵਾਪਰ ਗਈ, ਉਹ ਸਾਰੀ ਉਮਰ ਖਤਮ ਹੀ ਹੋ ਗਿਆ, ਉਹ ਆਇਆ ਹੀ ਨਹੀਂ। ਤੇ ਉਹ ਕੁੱਤਾ ਉੱਥੇ ਖੜਾ ਖੜਾ ਸਾਰੀ ਉਮਰ ਉਹਨੇ ਵੀ ਉੱਥੇ ਬਿਤਾਤੀ ਇਸ ਸਾਲਾਂ ਦੇ ਇੰਤਜ਼ਾਰ 'ਚ। ਤੇ ਅੱਜ ਉਹਦੀ ਮੂਰਤੀ ਬਣੀ ਹੈ ਕਿ ਉਹਨੇ ਆਪਣੀ ਵਫਾਦਾਰੀ ਇਸ ਤਰੀਕੇ ਨਾਲ ਨਿਭਾਈ ਕਿ ਉਹਨੂੰ ਆਸ ਸੀਗੀ ਮੇਰਾ ਮਾਲਕ ਵਾਪਸ ਆਊਗਾ, ਤੇ ਉਹਨੇ ਉੱਥੇ ਹੀ ਆਪਣੇ ਇੰਨੇ ਸਾਲ ਰਹਿ ਕੇ, ਕਿਸੇ ਨੇ ਪਾਤਾ ਨਹੀਂ ਪਾਤਾ, ਉਹਨੇ ਜਾਨ ਤਿਆਗਤੀ। ਤੇ ਕਿੰਨਾ ਕੁ ਬਦਲਾਵ, ਕਿੰਨਾ ਕੁ ਅੰਤਰ ਸਮਝਦੇ ਹੋ ਇਨਸਾਨ ਦੇ ਨਾਲ ਪਾਏ ਮੋਹ ਦਾ ਤੇ ਇੱਕ ਜਾਨਵਰ ਦੇ ਨਾਲ ਪਾਏ ਮੋਹ ਦਾ?
ਜਿਹੜਾ ਤੁਸੀਂ ਇਨਸਾਨ ਦੇ ਨਾਲ ਮੋਹ ਪਾਉਂਦੇ ਜੇ ਨਾ, ਉਹਨੇ ਪਤਾ ਨਹੀਂ ਵੀ ਸੱਪ ਵਾਂਗੂ ਡੰਗ ਤੁਹਾਨੂੰ ਕਦੋਂ ਮਾਰਨਾ ਵਾ। ਤੇ ਜਿਹੜਾ ਤੁਸੀਂ ਇੱਕ ਡੌਗ ਦੇ ਨਾਲ ਪਿਆਰ ਪਾ ਲਿਆ ਨਾ, ਇਹ ਰਹਿੰਦੀ ਜ਼ਿੰਦਗੀ ਤੱਕ ਜਿੰਨਾ ਚਿਰ ਉਹ ਜੀਂਦਾ ਰਿਹਾ, ਉਹ ਤੁਹਾਡਾ ਇੱਕ ਰੋਟੀ ਪਾਈ ਦਾ ਸਹਾਨ ਜ਼ਰੂਰ ਚੱਲੇਗਾ, ਵਫਾਦਾਰ ਰਹੇਗਾ। ਬੰਦਾ ਤਾਂ ਅੱਜ ਕੱਲ੍ਹ ਮੈਂ ਆ ਭਾਵੇਂ ਕੋਈ ਵੀ ਆ, ਬੰਦਾ ਬੰਦੇ ਨਾਲ ਗੱਦਾਰੀ ਕਰਨ ਲੱਗਾ 5 ਮਿੰਟ ਲਾਉਂਦਾ। ਮੈਂ ਕਹਿੰਦਾ ਮੈਨੂੰ ਜ਼ਿੰਦਗੀ ਦੇ ਵਿੱਚ ਜਿਉਂ ਮੈਂ ਡੌਗ ਰੱਖੇ ਆ, ਮੈਨੂੰ ਬੰਦੇ ਤੇ ਭਰੋਸਾ ਜਿਹੜਾ ਮਾੜਾ ਮੋਟਾ ਹੈਗਾ ਮੇਰਾ ਉਹ ਹੀ ਉੱਡ ਗਿਆ। ਬੰਦੇ ਤੇ ਭਰੋਸਾ ਕਰਨ ਦਾ ਕੋਈ ਫਾਇਦਾ ਹੀ ਨਹੀਂ ਰਹਿ ਗਿਆ।
ਬੜੀ ਵਾਰ ਦੇਖਿਆ ਜਿਵੇਂ ਗਾਵਾਂ ਹੁੰਦੀਆਂ, ਕੁੱਤੇ ਹੁੰਦੇ ਆ ਨਾ, ਕਿਸੇ NGO ਨੂੰ ਫੋਨ ਕਰ ਲਓ ਤੇ ਉਹ ਕਹਿੰਦੇ ਯਾਰ ਇਹ ਬਿਮਾਰ ਬੜੀ ਹੋ ਗਈ ਆ, ਹੁਣ ਤੇ ਮਰਨ ਵਾਲੀ ਆ ਗਾਂ, ਤੇ ਇਹਨੂੰ ਲਿਜਾਣ ਦਾ ਫਾਇਦਾ ਨਹੀਂ ਆ। ਤੇ ਜੇਕਰ ਕਿਸੇ ਅਧਿਕਾਰੀ ਨੂੰ ਫੋਨ ਕਰ ਲਈਏ ਤੇ ਅੱਜ ਕੱਲ੍ਹ ਤੇ ਇਹ ਵੀ ਟ੍ਰੈਂਡ ਬਣ ਗਿਆ, ਉਹ ਕਹਿੰਦੇ ਮਰੀ ਗਾਂ ਚੱਕਦੇ ਹਾਂ ਅਸੀਂ, ਜਿੰਦੀ ਨੂੰ ਨਹੀਂ ਚੱਕਦੇ, ਮਰੀ ਲੈ ਜਾਵਾਂਗੇ। ਤੇ ਉਹ ਮਰਿਆਂ ਨੂੰ ਲਿਜਾਣ ਦਾ ਕੀ ਫਾਇਦਾ ਜਦੋਂ ਮਰ ਹੀ ਗਈ, ਜਦੋਂ ਜਿਉਂਦਿਆਂ ਨੂੰ ਉਹਨੂੰ ਪੁੱਛਣਾ ਨਹੀਂ, ਕੋਈ ਗਾਂ ਹੈ ਕੋਈ ਅਵਾਰਾ ਕੁੱਤਾ ਹੈ, ਮਰਿਆਂ ਨੂੰ ਅਸੀਂ ਚੱਕ ਲਾਂਗੇ, ਜਿਉਂਦਿਆਂ ਨਾਲ ਸਾਡਾ ਕੋਈ ਲੈਣ ਦੇਣ ਨਹੀਂ। ਤੇ ਕਿਉਂ ਐਡੇ ਮਾੜੇ ਮਤਲਬ ਹਾਲਾਤ ਹੋ ਗਏ ਆ, ਕਿਉਂ ਇਸ ਤਰੀਕੇ ਨਾਲ ਲੋਕਾਂ ਦੀ ਸੋਚ ਇਦਾਂ ਦੀ ਹੋ ਗਈ ਆ, ਮਰਿਆਂ ਨੂੰ ਚੱਕ ਲਾਂਗੇ, ਜਿਉਂਦਿਆਂ ਦੀ ਸਾਡੇ ਕੋਲ ਕੁਛ ਨਹੀਂ?
ਇਹ ਸੋਚ ਇਹਨਾਂ ਦੀ ਲੋਕਾਂ ਦੀ ਪੈਸੇ ਨਾਲ ਅੱਖਾਂ ਬੰਦ ਹੋ ਗਈਆਂ ਵਾ।
ਕਲਯੁੱਗ ਦਾ ਪ੍ਰਭਾਵ ਕਹਿ ਸਕਦੇ ਹਾਂ।
ਹਾਂ, ਕਲਯੁੱਗ ਦਾ ਪ੍ਰਭਾਵ ਇਹਨਾਂ ਤੇ ਜ਼ਿਆਦਾ। ਕਲਯੁੱਗ ਹੈ ਨਹੀਂ ਆ, ਪਰ ਇਹਨਾਂ ਲੋਕਾਂ ਨੇ ਲਿਆਂਤਾ।
ਕੰਮਾਂ ਕੰਮਾਂ ਨਾਲ ਲਿਆਂਦਾ।
ਹਾਂ, ਸਾਡੀਆਂ ਕੰਮਕਾਰ ਹੀ ਇਦਾਂ ਦੇ ਆ ਵੀ ਸਾਡੀਆਂ ਕਲਯੁੱਗ ਸਾਡੀਆਂ ਕਰਤੂਤਾਂ ਦੇ ਮੁਤਾਬਕ ਵਾ। ਅਗਰ ਸਾਡੀਆਂ ਕਰਤੂਤਾਂ ਸਹੀ ਆ ਤੇ ਕਲਯੁੱਗ ਕੋਈ ਨਹੀਂ ਆ।